ਸਾਨੂੰ ਅਧਿਕਾਰ ਸੀ। ਕਹਿੰਦਾ ਗਊ ਤੇ ਗਰੀਬ ਦੀ ਨਾ ਸੁਣਦੇ ਪੁਕਾਰ ਸੀ, ਪਾਣੀ ਤੱਕ ਪੀਣ ਦਾ ਨਾ ਸਾਨੂੰ ਅਧਿਕਾਰ ਸੀ। ਮੇਰੇ ਬਜ਼ੁਰਗ ਬੈਠੇ ਆ, ਸਹੀ ਤਾਂ ਚਲੋ ਨਹੀਂ ਜਨਮ ਸਾਡਾ ਹੋਇਆ, ਇਤਿਹਾਸ ਕੀ ਦੱਸਦਾ ਕਿ ਨਾਮ ਲੈਣ ਤੋਂ ਵੀ ਰੋਕਦੇ ਸੀ ਤੇਰਾ, ਕਾਂਸ਼ੀ ਦੇ ਭਾਗ ਜਾਗ ਗਏ ਜਦੋਂ
ਪਾਇਆ ਸਤਿਗੁਰੂ ਮੇਰੇ ਫੇਰਾ, ਕਾਂਚੀ ਦੇ ਭਾਗ ਜਾਗ ਗਏ ਜਦੋਂ ਪਾਇਆ ਸਤਿਗੁਰੂ ਮੇਰੇ ਫੇਰਾ, ਕਾਂਚੀ ਦੇ ਭਾਗ ਜਾਗ ਗਏ।
ਹਾਂ ਕਾਂਸ਼ੀ ਦੇ ਜੀ
ਭਾਗ ਜਾਗ ਗਏ,
ਕਾਂਸ਼ੀ ਦੇ ਜੀ
ਭਾਗ ਜਾਗ ਗਏ
ਜਦੋਂ ਪਾਇਆ ਸਤਿਗੁਰੂ ਮੇਰੇ ਫੇਰਾ, ਕਾਂਸ਼ੀ ਦੇ ਭਾਗ ਜਾਗ ਗਏ ਜਦੋਂ
ਪਾਇਆ ਸਤਿਗੁਰੂ ਮੇਰੇ ਫੇਰਾ, ਕਾਂਚੀ ਦੇ ਭਾਗ ਜਾਗ ਗਏ।
ਗਲ ਨਾਲ ਲਾਇਆ ਆ ਕੇ ਗੁਰੂ ਸਾਹਿਬ ਕੌਮ ਨੂੰ, ਗੁਰੂ ਸਾਹਿਬ ਕੌਮ ਨੂੰ, ਗੁਰੂ
ਸਾਹਿਬ ਕੌਮ ਨੂੰ
ਜ਼ਿੰਦਾ ਕਰ ਦਿੱਤਾ ਸਾਡੇ ਹਰ ਰੋਮ ਰੋਮ ਨੂੰ,
ਹਰ ਰੋਮ ਰੋਮ ਨੂੰ, ਹਰ ਰੋਮ ਰੋਮ ਨੂੰ।
ਗਲ ਨਾਲ ਲਾਇਆ ਆ ਕੇ ਗੁਰੂ ਸਾਹਿਬ ਕੌਮ ਨੂੰ, ਜ਼ਿੰਦਾ ਕਰ ਦਿੱਤਾ ਸਾਡੇ ਹਰ ਰੋਮ ਰੋਮ ਨੂੰ। ਹੋਇਆ ਚਾਨਣ ਤੇ ਉੱਡਿਆ ਹਨੇਰਾ, ਕਾਂਸ਼ੀ ਦੇ ਭਾਗ ਜਾਗ ਗਏ ਜਦੋਂ
ਪਾਇਆ ਸਤਿਗੁਰੂ ਮੇਰੇ ਫੇਰਾ, ਕਾਂਚੀ ਦੇ ਭਾਗ ਜਾਗ ਗਏ ਜਦੋਂ ਪਾਇਆ ਸਤਿਗੁਰੂ।
ਜਿਹੜੀਆਂ ਸੰਗਤਾਂ ਇਸ ਦਰਬਾਰ ਤੋਂ ਕੁਝ ਲੈਣ ਆਈਆਂ ਤੇ ਜਿਹੜੇ ਰਾਜੇ ਬਣ ਕੇ ਆਏ, ਮੈਂ ਉਹਨਾਂ ਨੂੰ ਜ਼ੋਰ ਨਹੀਂ ਪਾਉਂਦਾ। ਕਹਿਣਾ ਕੀ ਆ ਕਿ ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਜੀ ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਐਸਾ ਰੰਗ ਝਾੜ ਦੇ ਦਾਤਾ, ਐਸਾ ਰੰਗ ਝਾੜ ਦੇ ਦਾਤਾ,
ਐਸਾ ਰੰਗ ਝਾੜ ਦੇ ਦਾਤਾ, ਐਸਾ ਰੰਗ ਝਾੜ ਦੇ ਦਾਤਾ,
ਜੋ ਉਤਰ ਕਦੇ ਨਾ ਜਾਵੇ, ਜੋ ਉਤਰ ਕਦੇ ਨਾ ਜਾਵੇ। ਮਾਵਾਂ ਦੀਆਂ ਗੋਦਾਂ ਦੇ ਵਿੱਚ ਬਹਿ ਕੇ ਸਭ ਸਾਧੂ ਸੰਤ ਫਕੀਰ ਪਲੇ, ਗੁਰੂ ਨਾਨਕ ਦੇ ਦਸ਼ਮੇਸ਼ ਪਿਤਾ ਗੋਦੀ ਵਿੱਚ ਭਗਤ ਕਬੀਰ ਪਲੇ। ਮੈਂ ਕੀ ਕੀ ਹੋਰ ਮਿਸਾਲ ਦਿਆਂ, ਸੱਚ ਦੱਸਦੀ ਏ ਗੁਰਬਾਣੀ ਮਾਂ। ਮਾਂ ਤੂੰ ਸੱਚਮੁੱਚ ਰਾਣੀ ਮਾਂ। ਜ਼ੋਰਦਾਰ ਤਾੜੀਆਂ ਇੱਕ ਵਾਰੀ ਆਪਣੇ ਮਾਂ ਵਾਸਤੇ ਮਾਰੋ। ਜੋ ਉਤਰ ਕਦੇ ਨਾ ਜਾਵੇ, ਜੋ ਉਤਰ ਕਦੇ ਨਾ ਜਾਵੇ,
ਉਤਰ ਕਦੇ ਨਾ ਜਾਵੇ, ਉਤਰ ਕਦੇ ਨਾ ਜਾਵੇ।
ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ,
ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ।
ਮੈਂ ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ,
ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ,
ਮੈਂ ਉੱਡਦਾ ਤੇਰੇ ਸਹਾਰੇ ਦਾ ਤੇਰੇ ਸਹਾਰੇ। ਜੀ ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਜੈ ਹੋ। ਮੰਗਿਆ ਜੋ ਮਿਲ ਗਿਆ ਸਾਨੂੰ ਅਰਦਾਸਾਂ 'ਚ, ਸਾਨੂੰ ਅਰਦਾਸਾਂ 'ਚ,
ਸਾਨੂੰ ਅਰਦਾਸਾਂ 'ਚ।
ਗੁਰੂ ਰਵਿਦਾਸ ਰਹਿਣਾ ਸਾਡੇ ਸਵਾਸਾਂ 'ਚ,
ਸਾਡੇ ਸਵਾਸਾਂ 'ਚ, ਸਾਡੇ ਸਵਾਸਾਂ 'ਚ।
ਮੰਗਿਆ ਜੋ ਮਿਲ ਗਿਆ ਸਾਨੂੰ ਅਰਦਾਸਾਂ 'ਚ, ਗੁਰੂ ਰਵਿਦਾਸ ਰਹਿਣਾ ਸਾਡੇ ਸਵਾਸਾਂ 'ਚ। ਜਾ ਕੇ ਕਾਂਸ਼ੀ ਵਿੱਚ ਲੱਗੇ ਮਨ ਮੇਰਾ, ਕਾਂਸ਼ੀ ਦੇ ਭਾਗ ਜਾਗ ਗਏ ਜਦੋਂ
ਪਾਇਆ ਸਤਿਗੁਰੂ ਮੇਰੇ ਫੇਰਾ, ਕਾਂਸ਼ੀ ਦੇ ਭਾਗ ਜਾਗ ਗਏ ਜਦੋਂ ਪਾਇਆ ਸਤਿਗੁਰੂ ਮੇਰੇ ਫੇਰਾ, ਕਾਂਸ਼ੀ ਦੇ ਭਾਗ ਜਾਗ ਗਏ।
ਹਾਂ ਕਾਂਸ਼ੀ ਦੇ ਜੀ ਭਾਗ ਜਾਗ ਗਏ, ਕਾਂਸ਼ੀ ਦੇ ਜੀ ਭਾਗ ਜਾਗ ਗਏ, ਕਾਂਸ਼ੀ ਦੇ ਜੀ ਭਾਗ ਜਾਗ ਗਏ। ਹੋ ਚੰਗਾ ਲੱਗਿਆ ਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਡਾਕਟਰ ਬਾਬਾ ਸਾਹਿਬ ਵਾਸਤੇ ਮਾਰੋ ਜ਼ਰਾ। ਬੁੱਤਾਂ ਨੂੰ ਜਿੰਨਾ ਮਰਜ਼ੀ ਤੋੜੀ ਜਾਓ, ਜਿਹੜੀਆਂ ਰੂਹਾਂ ਜਿਹੜੇ ਸਾਡੇ ਰਹਿਬਰ ਸਾਡੇ ਦਿਲ 'ਚ ਵੱਸਦੇ ਆ ਉਹ ਦਿਲ 'ਚੋਂ ਜਾਣੇ ਨਹੀਂ, ਕਿਉਂਕਿ ਕਿ ਕਿਸਮਤ ਜਦੋਂ ਸੀ ਲੀਰਾਂ ਲੀਰਾਂ, ਕਿ ਨਵੀਆਂ ਲਿਖ ਦਿੱਤੀਆਂ ਤਕਦੀਰਾਂ, ਕਿ ਕਿਸਮਤ ਜਦੋਂ ਸੀ ਲੀਰਾਂ ਲੀਰਾਂ, ਕਿ ਨਵੀਆਂ ਲਿਖ ਦਿੱਤੀਆਂ ਤਕਦੀਰਾਂ, ਉਹ ਸੁਣ ਕੇ ਰੋ ਪਈਆਂ ਤਕਰੀਰਾਂ। ਜੀ ਦੁਸ਼ਮਣ ਖੜੇ ਸੀ ਕਬਰ ਦੇ, ਲੈ ਕੇ ਬਾਬਾ ਸਾਹਿਬ ਨੇ ਦਿੱਤੇ
ਸਾਨੂੰ ਹੱਕ ਬਰਾਬਰ ਦੇ,
ਉਹ ਲੈ ਕੇ ਭੀਮ ਰਾਓ ਨੇ ਦਿੱਤੇ, ਉਹ ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਭੀਮ ਰਾਓ ਨੇ ਦਿੱਤੇ, ਸਾਨੂੰ ਹੱਕ ਬਰਾਬਰ ਦੇ।
ਸਾਨੂੰ ਹੱਕ ਬਰਾਬਰ ਦੇ, ਸਾਨੂੰ ਹੱਕ ਬਰਾਬਰ ਦੇ,
ਕਿ ਤਨ ਤੇ ਕਸ਼ਟ ਅਨੇਕਾਂ ਝੱਲੇ, ਉਹ ਬੋਲੇ ਮਨੂਵਾਦ ਤੇ ਹੱਲੇ। ਕਿ ਤਨ ਤੇ ਕਸ਼ਟ ਅਨੇਕਾਂ ਝੱਲੇ, ਹੋ ਬੋਲੇ ਮਨੂਵਾਦ ਤੇ ਹੱਲੇ। ਉਹ ਤਿੱਖੇ ਤੀਰ ਜਿਗਰ ਤੇ ਚੱਲੇ, ਜੀ ਪਾਵਰ ਹੱਥ ਸੀ ਜਾਬਰ ਦੇ, ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਭੀਮ ਰਾਓ ਨੇ ਦਿੱਤੇ, ਉਹ ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਭੀਮ ਰਾਓ ਨੇ ਦਿੱਤੇ।
ਸਾਨੂੰ ਹੱਕ ਬਰਾਬਰ ਦੇ, ਸਾਨੂੰ ਹੱਕ ਬਰਾਬਰ ਦੇ, ਹੱਕ ਬਰਾਬਰ ਦੇ,
ਔਰ ਸਾਡੀ ਕੌਮ ਦੇ ਬੱਬਰ ਸ਼ੇਰ ਵੀ ਆ, ਉਹ ਹੋਣ ਦੇਣ ਨੀ ਕਾਲਾ ਮਾਲਾ, ਉਹ ਜੀਣਾ ਨਾਲ ਹੈ ਆਦਰ ਦੇ, ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਭੀਮ ਰਾਓ ਨੇ ਦਿੱਤੇ, ਉਹ ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਭੀਮ ਰਾਓ ਨੇ ਦਿੱਤੇ, ਉਹ ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਭੀਮ ਰਾਓ ਨੇ ਦਿੱਤੇ, ਉਹ ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਉਹ ਲੈ ਕੇ ਭੀਮ ਰਾਓ ਨੇ ਦਿੱਤੇ, ਸਾਨੂੰ ਹੱਕ ਬਰਾਬਰ ਦੇ।
ਬਾਬਾ ਸਾਹਿਬ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ, ਸਾਨੂੰ ਹੱਕ ਬਰਾਬਰ ਦੇ, ਹੱਕ ਬਰਾਬਰ ਦੇ, ਸਾਨੂੰ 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 ਹੱਕ ਬਰਾਬਰ ਦੇ।
ਸਾਊਂਡ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਮੇਰੀ ਆਵਾਜ਼ ਮੈਨੂੰ ਬਿਲਕੁਲ ਨਹੀਂ ਸੁਣਦੀ ਪਈ। ਪਹਿਲਾਂ ਬਿਲਕੁਲ ਸੈੱਟ ਹੋ ਗਿਆ ਸੀ ਕੰਮ। ਮਨੀਟਰ ਜ਼ਰੂਰ ਚਲਾ ਦਿਓ ਭਾਜੀ, ਮੇਰੀ ਆਵਾਜ਼ ਨਹੀਂ ਮੈਨੂੰ ਸੁਣ ਰਹੀ। ਆਰਾਮ ਨਾਲ ਚਲਾਓ ਮੇਰਾ ਵੀਰ, ਕੋਈ ਗੱਲ ਨਹੀਂ। ਸਾਰੀਆਂ ਸੰਗਤਾਂ ਨੂੰ ਪਤਾ ਜੀ ਆਇਆਂ ਨੂੰ ਭਾਜੀ, ਮੇਰੇ ਵੱਡੇ ਭਾਜੀ ਕੁਲਦੀਪ ਰੱਤੂ ਜੀ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਮੈਂ, ਜਿਨ੍ਹਾਂ ਨੇ ਮੈਨੂੰ ਹਾਜ਼ਰੀ ਲਾਉਣ ਦਾ ਮੌਕਾ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
ਗੁਰੂ ਸਾਹਿਬ ਨੇ ਹੱਕ ਦਵਾਇਆ ਸਾਨੂੰ ਜੀਣੇ ਦਾ, ਕਦੇ ਹੁਕਮ ਨਹੀਂ ਹੁੰਦਾ ਸੀ ਪਾਣੀ ਵੀ ਪੀਣੇ ਦਾ।
ਪਾਣੀ ਵੀ ਪੀਣੇ ਦਾ, ਪਾਣੀ ਵੀ ਪੀਣੇ ਦਾ।
ਗੁਰੂ ਸਾਹਿਬ ਨੇ ਹੱਕ ਦਵਾਇਆ ਸਾਨੂੰ ਜੀਣੇ ਦਾ, ਕਦੇ ਹੁਕਮ ਨਹੀਂ ਹੁੰਦਾ ਸੀ ਪਾਣੀ ਵੀ ਪੀਣੇ ਦਾ।
ਪਾਣੀ ਵੀ ਪੀਣੇ ਦਾ, ਪਾਣੀ ਵੀ ਪੀਣੇ ਦਾ।
ਪਾਲੀ ਫਾਜ਼ਲਪੁਰੀਆ, ਪਾਲੀ ਫਾਜ਼ਲਪੁਰੀਆ, ਪਾਲੀ ਫਾਜ਼ਲਪੁਰੀਆ, ਗੱਲਾਂ ਸੱਚ ਸੁਣਾਈਆਂ ਨੇ।
ਸੱਚ ਸੁਣਾਈਆਂ ਨੇ, ਸੱਚ ਸੁਣਾਈਆਂ ਨੇ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
ਕਿਰਪਾ ਗੁਰੂ ਰਵਿਦਾਸ ਦੀ ਹੋ ਗਈ, ਹੁਣ ਤਾਂ ਫੁੱਲ ਚੜਾਈਆਂ ਨੇ।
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 ਹੁਣ ਤਾਂ ਫੁੱਲ ਚੜਾਈਆਂ ਨੇ। ਹੁਣ ਤਾਂ ਫੁੱਲ ਚੜਾਈਆਂ ਨੇ।
ਫੁੱਲ ਚੜਾਈਆਂ ਨੇ।
ਚੰਗਾ ਲੱਗਿਆ ਜੀ, ਪਿੱਛੇ ਆਵਾਜ਼ ਸੁਣਦੀ ਆ। ਜੋ ਮਹਾਰਾਜ ਦਾ ਹੁਕਮ ਆ, ਉਹਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਇਸ ਕਰਕੇ ਉਹਦੀ ਰਜ਼ਾ 'ਚ ਰਹਿਣਾ ਬਹੁਤ ਜ਼ਰੂਰੀ ਆ। ਜਿੰਨੀਆਂ ਸੰਗਤਾਂ ਇੱਥੇ ਬੈਠੀਆਂ, ਜ਼ੋਰਦਾਰ ਤਾੜੀਆਂ ਇੱਕ ਵਾਰੀ ਆਪਣੀ ਮਾਂ ਵਾਸਤੇ ਮਾਰੋ, ਕਿਉਂਕਿ ਗੱਲ ਪਤਾ ਕੀ ਆ, ਕੇਨੀਆਂ ਗੂੜੀਆਂ ਛਾਵਾਂ ਜੱਗ ਤੇ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ
ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਹਾਏ ਤੁਰ ਜਾਵਣ ਇੱਕ ਵਾਰ ਤੇ ਮਾਵਾਂ
ਲੱਭਦੀਆਂ ਨਹੀਂ।
ਐਨੀਆਂ ਗੂੜੀਆਂ ਛਾਵਾਂ ਜੱਗ ਤੇ ਲੱਭਦੀਆਂ ਨਹੀਂ, ਐਨੀਆਂ ਗੂੜੀਆਂ ਛਾਵਾਂ ਜੱਗ ਤੇ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਤੁਰ ਜਾਵਣ
ਇੱਕ ਵਾਰ ਤੇ ਮਾਵਾਂ ਲੱਭਦੀਆਂ
ਨਹੀਂ। ਹਾਏ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ ਮੰਦਾ ਮੂੰਹ ਚੋਂ ਬੋਲਣੋਂ ਮਾਵਾਂ ਰੋਕਦੀਆਂ, ਚੰਗੀ ਮੰਦੀ ਥਾਂ ਤੋਂ ਮਾਵਾਂ ਟੋਕਦੀਆਂ।
ਹਾਏ ਚੰਗੀ ਮੰਦੀ ਥਾਂ ਤੋਂ ਮਾਵਾਂ ਟੋਕਦੀਆਂ।
ਓ ਚੰਗੀ ਮੰਦੀ
ਥਾਂ ਤੋਂ ਮਾਵਾਂ ਟੋਕਦੀਆਂ।
ਮੰਦਾ ਮੂੰਹ ਚੋਂ ਬੋਲਣੋਂ ਮਾਵਾਂ ਰੋਕਦੀਆਂ, ਚੰਗੀ ਮੰਦੀ ਥਾਂ ਤੋਂ ਮਾਵਾਂ ਟੋਕਦੀਆਂ।
ਚੰਗੀ ਮੰਦੀ ਥਾਂ ਤੋਂ ਮਾਵਾਂ ਟੋਕਦੀਆਂ।
ਓ
ਚੰਗੀ ਮੰਦੀ ਥਾਂ ਤੋਂ ਮਾਵਾਂ ਟੋਕਦੀਆਂ।
ਓ ਲੋਕੋ ਹੋਰ ਕਿਸੇ ਤੋਂ ਇੰਜ ਸਲਾਹਾਂ ਲੱਭਦੀਆਂ ਨਹੀਂ, ਹੋਰ ਕਿਸੇ ਤੋਂ ਇੰਜ ਸਲਾਹਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ
ਲੱਭਦੀਆਂ ਨਹੀਂ।
ਓ ਤੁਰ ਜਾਵਣ ਇੱਕ ਵਾਰ ਤੇ ਮਾਵਾਂ
ਲੱਭਦੀਆਂ ਨਹੀਂ।
ਹਾਏ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਓ।
ਸਾਡੇ ਪ੍ਰਦੀਪ ਰਤੂ ਜੀ ਦਾ ਹੁਕਮ ਹੋਇਆ ਕਿ ਲਾਸਟ ਇੱਕ ਹਾਜ਼ਰੀ, ਉਸ ਤੋਂ ਬਾਅਦ ਢਾਡੀ ਸਾਹਿਬ ਦਾ ਲਵਾਂਗਾ। ਜੀ ਆਇਆਂ ਨੂੰ ਮੇਰੇ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਹਰਿਆਣਾ, ਜੀ ਆਇਆਂ ਨੂੰ, ਅਸੀਂ welcome. ਇੱਕ ਮਿੰਟ ਲਈ ਮਾਈਕ ਚਲਾ ਦਿਓ ਜੀ।
ਹੈਲੋ ਹੈਲੋ, ਇਹ ਸਨ ਪ੍ਰਦੀਪ ਬੱਦਨ ਜੀ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਜੀਤ ਸਰਾਲ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਬਲਵੀਰ ਕਰਨਾਣਾ ਜੀ ਤੇ ਉਹਨਾਂ ਦੀ ਪੂਰੀ ਟੀਮ। ਅਸੀਂ ਜੀ ਆਇਆਂ ਕਹਿੰਦੇ ਹਾਂ ਇਸ ਪ੍ਰਬੰਧਕ ਕਮੇਟੀ ਵੱਲੋਂ, ਇਸ ਪੰਚਾਇਤ ਵੱਲੋਂ, ਪੂਰੇ ਨਗਰ ਵੱਲੋਂ ਜੀ ਆਇਆਂ। ਸੋ ਹੁਣ ਮੈਂ ਬੇਨਤੀ ਕਰਾਂ ਕੁਲਜੀਤ ਸਰਾਲ ਜੀ ਨੂੰ ਕਿ ਅੱਜ ਦੇ ਮੁਬਾਰਕ ਮੌਕੇ ਤੇ ਸੰਗਤਾਂ ਨੂੰ ਵਿਸਾਖੀ ਦੀਆਂ ਮੁਬਾਰਕਾਂ ਦੇਣ ਜੀ। ਕੁਲਜੀਤ ਸਿੰਘ ਸਰਾਲ, ਹਲਕਾ ਇੰਚਾਰਜ ਆਮ ਆਦਮੀ ਪਾਰਟੀ।
ਪਿੰਡ ਝੰਡੇਰ ਕਲਾਂ ਵਿਖੇ ਬਹੁਤ ਹੀ ਪਵਿੱਤਰ ਸਥਾਨ ਰੱਤੂ ਡੇਰੇ ਇਸ ਪਵਿੱਤਰ ਸਥਾਨ ਤੇ ਕਰਵਾਏ ਜਾ ਰਹੇ ਇਸ ਵਿਸਾਖੀ ਦੇ ਬਹੁਤ ਹੀ ਪਾਵਨ ਤੇ ਪਵਿੱਤਰ ਸ਼ੁਭ ਦਿਹਾੜੇ ਮੌਕੇ ਇਸ ਸਾਲਾਨਾ ਜੋੜ ਮੇਲੇ ਦੀ ਅਗਵਾਈ ਕਰ ਰਹੇ ਸਤਿਕਾਰਯੋਗ ਕੁਲਦੀਪ ਰੱਤੂ ਜੀ, ਪ੍ਰਧਾਨ ਸਾਹਿਬ ਮੇਜਰ ਰਾਮ ਜੀ, ਊਧਮ ਰੱਤੂ ਜੀ, ਹੀਰਾ ਲਾਲ ਜੀ, ਪਿੰਡ ਦੇ ਸਰਪੰਚ ਸੰਗਤ ਜੀ, ਵਿਜੇ ਕੁਮਾਰ ਜੀ, ਸੰਗਤ ਰਾਮ ਜੀ, ਲਖਵਿੰਦਰ ਲੱਖਾ ਜੀ, ਕੁਲਦੀਪ ਨਾਨਕ ਜੀ ਔਰ ਪ੍ਰੈਸ ਤੋਂ ਆਏ ਮੇਰੇ ਸਾਰੇ ਸਤਿਕਾਰਯੋਗ ਵੀਰ ਔਰ ਸਟੇਜ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਵਿਸ਼ੇਸ਼ ਤੌਰ ਤੇ ਸਟੇਜ ਤੇ ਬਿਰਾਜਮਾਨ ਪ੍ਰਿੰਸੀਪਲ ਜਨਕਰਾਜ ਜੀ ਔਰ ਮੇਰੇ ਸਾਹਮਣੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਬੀਬੀਓ, ਭੈਣੋ, ਮਾਤਾਓ, ਬਜ਼ੁਰਗੋ, ਨੌਜਵਾਨ ਵੀਰੋ, ਪਿਆਰੇ ਬੱਚਿਓ, ਸਭ ਤੋਂ ਪਹਿਲੇ ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਆਪ ਸਭ ਨੂੰ ਅੱਜ ਦੇ ਇਸ ਸਾਲਾਨਾ ਜੋੜ ਮੇਲੇ ਦੀ ਜਿੱਥੇ ਕੋਟਨ ਕੋਟਨ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਉੱਥੇ ਹੀ ਸਾਰੀ ਪ੍ਰਬੰਧਕ ਕਮੇਟੀ ਦਾ, ਪ੍ਰਧਾਨ ਸਾਹਿਬ ਦਾ, ਸਰਪੰਚ ਸਾਹਿਬ ਦਾ, ਨਗਰ ਪੰਚਾਇਤ ਦਾ, ਇਲਾਕਾ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਜੋ ਤੁਸੀਂ ਹਰ ਸਾਲ ਇਸ ਪਵਿੱਤਰ ਸਥਾਨ ਤੇ ਲਗਭਗ ਤਿੰਨ ਚਾਰ ਮੇਲੇ ਰਲ ਕੇ ਸਾਰੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ ਕਰਵਾਉਂਦੇ ਹਨ। ਸੋ ਮੇਰਾ ਮੰਨਣਾ ਹੈ ਕਿ ਇਹੋ ਜਿਹੇ ਸਾਲਾਨਾ ਜੋੜ ਮੇਲੇ ਕਰਾਉਣਾ ਸਾਡੇ ਸਮਾਜ ਦੇ ਲਈ, ਸਾਡੇ ਵਿਸ਼ੇਸ਼ ਤੌਰ 'ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬਹੁਤ ਜ਼ਰੂਰੀ ਹਨ ਕਿ ਜਿੱਥੇ ਇਹ ਮੇਲੇ ਸਾਨੂੰ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੇ ਹਨ, ਉੱਥੇ ਹੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਇਤਿਹਾਸ ਦਾ ਵੀ ਜਾਣਕਾਰੀ ਕਰਵਾਉਂਦੇ ਹਨ। ਜਿਸ ਤਰ੍ਹਾਂ ਅੱਜ ਤੁਸੀਂ ਇਹ ਮੇਲਾ ਕਰਾਇਆ ਵਿਸਾਖੀ ਦੇ ਮੌਕੇ ਤੇ, ਅੱਜ ਦਸ਼ਮੇਸ਼ ਪਿਤਾ ਦਰਵੇਸ਼ ਉਸ ਮਾਲਕ ਨੇ ਸ੍ਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਅੱਜ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਤੁਸੀਂ ਇਹ ਮੇਲਾ ਕਰਵਾਇਆ ਔਰ ਕਰਵਾ ਰਹੇ ਹੋ ਪਿਛਲੇ ਕਾਫੀ ਸਮੇਂ ਤੋਂ। ਇਸ ਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਸੋ ਮੇਰਾ ਇੱਕ ਇਹ ਵੀ ਮੰਨਣਾ ਹੈ ਕਿ ਜਿੱਥੇ ਆਪਾਂ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਇਤਿਹਾਸਕ ਦਿਨ ਇਹ ਮੇਲੇ ਕਰਾਉਣੇ ਹਨ, ਉੱਥੇ ਆਉਣ ਵਾਲੀਆਂ ਜੋ ਸਾਡੀਆਂ ਪੀੜ੍ਹੀਆਂ ਹਨ, ਜੋ ਸਾਡੀਆਂ ਨਸਲਾਂ ਹਨ, ਉਹਨਾਂ ਨੂੰ ਆਪਾਂ ਐਜੂਕੇਸ਼ਨ ਦੇ ਨਾਲ ਜ਼ਰੂਰ ਜੋੜੀਏ, ਕਿਉਂਕਿ ਇਹ ਫਿਰ ਹੀ ਜੋ ਅਸੀਂ ਮੇਲੇ ਕਰਵਾਉਂਦੇ ਹਾਂ ਉਹ ਕਾਮਯਾਬ ਹੋ ਸਕਣਗੇ, ਔਰ ਕਿਉਂਕਿ ਜੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹੀਆਂ ਲਿਖੀਆਂ ਹੋਣਗੀਆਂ, ਤੋ ਇਹਨਾਂ ਨੇ ਅੱਗੇ ਜਾ ਕੇ ਇਹ ਸਾਰੇ ਆਪਣੀ ਬਾਗਡੋਰ ਸੰਭਾਲਣੀ ਹੈ। ਤੋ ਇਸ ਮੌਕੇ ਤੇ ਮੈਂ ਜਿੱਥੇ ਪ੍ਰਬੰਧਕ ਕਮੇਟੀ ਨੂੰ, ਸਰਪੰਚ ਸਾਹਿਬ ਨੂੰ ਆਪਣੇ ਵੱਲੋਂ ਵੀ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਪਿੰਡ ਦੀ ਡਿਵੈਲਪਮੈਂਟ ਦੇ ਲਈ ਔਰ ਜੋ ਵੀ ਤੁਸੀਂ ਸੇਵਾ ਕਹੋਗੇ, ਜੋ ਪਹਿਲਾਂ ਤੁਸੀਂ ਕਿਹਾ ਉਹ ਕੀਤਾ, ਜੋ ਅੱਗੇ ਵੀ ਤੁਸੀਂ ਕਹੋਗੇ ਉਹ ਤੁਹਾਨੂੰ ਕਰਕੇ ਦੇਵਾਂਗੇ। ਕੱਲ੍ਹ ਨੂੰ ਚੌਦਾਂ ਤਰੀਕ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਵੀ ਜਨਮ ਦਿਹਾੜਾ ਹੈ। ਸੋ ਆਪਾਂ ਨੂੰ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ ਜੀਵਨ ਪ੍ਰਾਪਤ ਕਰਨਾ ਚਾਹੀ ਜੀਵਨ ਬਤੀਤ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਆਪਾਂ ਨੂੰ ਸਿਧਾਂਤ ਦਿੱਤੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਉਹਦੇ ਵਿੱਚ ਉਹਨਾਂ ਨੇ ਐਜੂਕੇਸ਼ਨ ਨੂੰ ਪਹਿਲ ਦਿੱਤੀ। ਸੋ ਆਪਾਂ ਨੂੰ ਦੁਬਾਰਾ ਫਿਰ ਮੈਂ ਇਹੀ ਕਹਿਣਾ ਚਾਹਾਂਗਾ, ਸਾਰਿਆਂ ਨੂੰ ਮੈਂ ਬੇਨਤੀ ਤੇ ਅਪੀਲ ਕਰਨੀ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਆਪਾਂ ਪੜ੍ਹਾ ਲਈਏ, ਇਹੀ ਆਪਣੀ ਪ੍ਰਾਪਤੀ ਹੋਵੇਗੀ। ਭਾਵੇਂ ਰੋਟੀ ਅੱਧੀ ਖਾ ਲਈਏ, ਕੱਪੜਾ ਮਾੜਾ ਪਾ ਲਈਏ, ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਈਏ। ਸੋ ਮੈਂ ਇਹਨਾਂ ਹੀ ਸ਼ਬਦਾਂ ਨਾਲ ਆਪ ਸਭ ਨੂੰ ਜਿੱਥੇ ਅੱਜ ਦੇ ਇਸ ਸਾਲਾਨਾ ਜੋੜ ਮੇਲੇ ਦੀ ਵਧਾਈ ਦਿੰਦਾ ਹਾਂ, ਉੱਥੇ ਹੀ ਵਿਸ਼ੇਸ਼ ਤੌਰ ਤੇ ਪ੍ਰਬੰਧਕਾਂ ਦਾ, ਸਰਪੰਚ ਸਾਹਿਬ ਦਾ, ਨਗਰ ਪੰਚਾਇਤ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਹਾਂ ਕਿ ਜੋ ਹਰ ਸਾਲ ਇਹ ਇਸ ਪਵਿੱਤਰ ਸਥਾਨ ਤੇ ਇਹ ਸਾਲਾਨਾ ਜੋੜ ਮੇਲਾ ਕਰਾਉਂਦੇ ਹਨ। ਔਰ ਜੋ ਸਾਡੇ ਸਾਡਾ ਵੀਰ, ਛੋਟਾ ਵੀਰ ਆਪ ਸਭ ਨੂੰ ਪੰਜਾਬ ਦੇ ਸੱਭਿਆਚਾਰ ਦੇ ਨਾਲ ਜੋੜਦਾ ਸੀ, ਮੈਂ ਉਸ ਵਿੱਚ ਹੀ ਜ਼ਿਆਦਾ ਵਿਘਨ ਨਾ ਪਾਉਂਦਾ ਹੋਇਆ ਕਿ ਆਪ ਸਭ ਤੋਂ ਇਸ ਮੇਲੇ ਦੀ ਵਧਾਈ ਦਿੰਦਾ ਹੋਇਆ ਰਜਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।
ਬਹੁਤ ਹੀ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂ ਸਰਾਲ ਸਾਹਿਬ ਜੀ ਨੂੰ ਕਿ ਦੋ ਮਿੰਟ ਦੇ ਲਈ ਬੱਤੀ ਡਿਗਰੀਆਂ ਵਾਲਾ ਯੋਧਾ ਲੱਕੀ ਬੌਸ ਸੂਹ ਵਾਲੇ ਉਹਨਾਂ ਦੀ ਜਿਹੜੀ ਆ ਕੋਟ ਚੁਕਾਈ ਆਪਣੇ ਗੀਤ ਦੀ, ਬੱਤੀ ਡਿਗਰੀਆਂ ਵਾਲਾ ਯੋਧਾ। ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂ ਗੁਰੂ ਘਰ ਦੀ ਬਖਸ਼ਿਸ਼ ਸਰੋਪਾਓ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਆਏ ਹੋਏ ਮਹਿਮਾਨਾਂ ਲਈ ਦੇਣ ਜੀ। ਬੋਲੇ ਸੋ ਨਿਰਭੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਹੀ ਧੰਨਵਾਦੀ ਜੀ, ਜਿਹੜੇ ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਲਈ ਕੁਝ ਪਲ ਕੱਢੇ ਜੀ, ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ, ਜਿਹੜੇ ਸਾਡੇ ਰਹਿ ਗਏ ਕਲਾਕਾਰ, ਉਹਨਾਂ ਵਿੱਚੋਂ ਜਿਨ੍ਹਾਂ ਨੂੰ ਵੀ ਟਾਈਮ ਮਿਲਿਆ।